ਦੇਖੋ ਜੀ, ਐਮਪੀ ਲੈਡ ਦੇ ਵਿੱਚੋਂ ਅੱਜ ਤਿੰਨ ਐਂਬੂਲੈਂਸ ਸ਼ਹਿਰ ਨੂੰ ਦਿੱਤੀਆਂ ਹੈਗੀਆਂ ਅਹ ਔਰ ਨਾਲ ਜਿਹੜੇ ਨੀਡੀ ਪਰਸਨ ਦਾ, ਜਿਨ੍ਹਾਂ ਨੂੰ ਵੀਲ ਚੇਅਰ ਦੀ ਰਿਕੁਆਇਰਮੈਂਟ ਸੀ, ਉਹਨਾਂ ਨੂੰ ਵੀਲ ਚੇਅਰ ਪ੍ਰੋਵਾਈਡ ਕੀਤੀਆਂ ਗਈਆਂ। ਤੇ ਬਸ ਇਹੀ ਇੱਕ ਛੋਟੀ ਜੀ ਜਿਹੜੀ ਅਹ, ਸਾਡੇ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਹਰ ਨੀਡੀ ਦੇ ਕੰਮ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਐਂਬੂਲੈਂਸ ਜਿਹੜੀਆਂ ਹੈਗੀਆਂ ਉਹ ਜਲੰਧਰ ਦੇ ਲਈ ਆ, ਉਹ ਕੋਈ ਵੀ ਫੋਨ ਕਰਕੇ ਅਹ, ਮੁਸ਼ਕਲ ਸਮੇਂ ਤੇ ਉਹਨਾਂ ਨੂੰ ਬੁਲਾ ਸਕਦਾ। ਔਰ ਜਿਹੜੇ ਵੀਲ ਚੇਅਰ ਹੈ, ਉਹ ਅਸੀਂ ਹੋਰ ਕੋਸ਼ਿਸ਼ ਕਰਦੇ ਹਾਂ ਕਿ ਜਿੱਥੋਂ ਜਿੱਥੋਂ ਸਾਨੂੰ ਰਿਕੁਆਇਰਮੈਂਟ ਆਉਂਦੀ ਹੈ, ਆਪਾਂ ਨੂੰ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰ ਸਕੀਏ। ਦੇਖੋ ਜੀ, ਐਮਪੀ ਲੈਡ ਦੇ ਵਿੱਚੋਂ ਅੱਜ ਤਿੰਨ ਐਂਬੂਲੈਂਸ ਸ਼ਹਿਰ ਨੂੰ ਦਿੱਤੀਆਂ ਹੈਗੀਆਂ ਅਹ ਔਰ ਨਾਲ ਜਿਹੜੇ ਨੀਡੀ ਪਰਸਨ ਦਾ, ਜਿਨ੍ਹਾਂ ਨੂੰ ਵੀਲ ਚੇਅਰ ਦੀ ਰਿਕੁਆਇਰਮੈਂਟ ਸੀ, ਉਹਨਾਂ ਨੂੰ ਵੀਲ ਚੇਅਰ ਪ੍ਰੋਵਾਈਡ ਕੀਤੀਆਂ ਗਈਆਂ। ਤੇ ਬਸ ਇਹੀ ਇੱਕ ਛੋਟੀ ਜੀ ਜਿਹੜੀ ਅਹ, ਸਾਡੇ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਹਰ ਨੀਡੀ ਦੇ ਕੰਮ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਐਂਬੂਲੈਂਸ ਜਿਹੜੀਆਂ ਹੈਗੀਆਂ ਉਹ ਜਲੰਧਰ ਦੇ ਲਈ ਆ, ਉਹ ਕੋਈ ਵੀ ਫੋਨ ਕਰਕੇ ਅਹ, ਮੁਸ਼ਕਲ ਸਮੇਂ ਤੇ ਉਹਨਾਂ ਨੂੰ ਬੁਲਾ ਸਕਦਾ। ਔਰ ਜਿਹੜੇ ਵੀਲ ਚੇਅਰ ਹੈ, ਉਹ ਅਸੀਂ ਹੋਰ ਕੋਸ਼ਿਸ਼ ਕਰਦੇ ਹਾਂ ਕਿ ਜਿੱਥੋਂ ਜਿੱਥੋਂ ਸਾਨੂੰ ਰਿਕੁਆਇਰਮੈਂਟ ਆਉਂਦੀ ਹੈ, ਆਪਾਂ ਨੂੰ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰ ਸਕੀਏ। ਦੇਖੋ ਜੀ, ਐਮਪੀ ਲੈਡ ਦੇ ਵਿੱਚੋਂ ਅੱਜ ਤਿੰਨ ਐਂਬੂਲੈਂਸ ਸ਼ਹਿਰ ਨੂੰ ਦਿੱਤੀਆਂ ਹੈਗੀਆਂ ਅਹ ਔਰ ਨਾਲ ਜਿਹੜੇ ਨੀਡੀ ਪਰਸਨ ਦਾ, ਜਿਨ੍ਹਾਂ ਨੂੰ ਵੀਲ ਚੇਅਰ ਦੀ ਰਿਕੁਆਇਰਮੈਂਟ ਸੀ, ਉਹਨਾਂ ਨੂੰ ਵੀਲ ਚੇਅਰ ਪ੍ਰੋਵਾਈਡ ਕੀਤੀਆਂ ਗਈਆਂ। ਤੇ ਬਸ ਇਹੀ ਇੱਕ ਛੋਟੀ ਜੀ ਜਿਹੜੀ ਅਹ, ਸਾਡੇ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਹਰ ਨੀਡੀ ਦੇ ਕੰਮ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਐਂਬੂਲੈਂਸ ਜਿਹੜੀਆਂ ਹੈਗੀਆਂ ਉਹ ਜਲੰਧਰ ਦੇ ਲਈ ਆ, ਉਹ ਕੋਈ ਵੀ ਫੋਨ ਕਰਕੇ ਅਹ, ਮੁਸ਼ਕਲ ਸਮੇਂ ਤੇ ਉਹਨਾਂ ਨੂੰ ਬੁਲਾ ਸਕਦਾ। ਔਰ ਜਿਹੜੇ ਵੀਲ ਚੇਅਰ ਹੈ, ਉਹ ਅਸੀਂ ਹੋਰ ਕੋਸ਼ਿਸ਼ ਕਰਦੇ ਹਾਂ ਕਿ ਜਿੱਥੋਂ ਜਿੱਥੋਂ ਸਾਨੂੰ ਰਿਕੁਆਇਰਮੈਂਟ ਆਉਂਦੀ ਹੈ, ਆਪਾਂ ਨੂੰ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰ ਸਕੀਏ। ਦੇਖੋ ਜੀ, ਐਮਪੀ ਲੈਡ ਦੇ ਵਿੱਚੋਂ ਅੱਜ ਤਿੰਨ ਐਂਬੂਲੈਂਸ ਸ਼ਹਿਰ ਨੂੰ ਦਿੱਤੀਆਂ ਹੈਗੀਆਂ ਅਹ ਔਰ ਨਾਲ ਜਿਹੜੇ ਨੀਡੀ ਪਰਸਨ ਦਾ, ਜਿਨ੍ਹਾਂ ਨੂੰ ਵੀਲ ਚੇਅਰ ਦੀ ਰਿਕੁਆਇਰਮੈਂਟ ਸੀ, ਉਹਨਾਂ ਨੂੰ ਵੀਲ ਚੇਅਰ ਪ੍ਰੋਵਾਈਡ ਕੀਤੀਆਂ ਗਈਆਂ। ਤੇ ਬਸ ਇਹੀ ਇੱਕ ਛੋਟੀ ਜੀ ਜਿਹੜੀ ਅਹ, ਸਾਡੇ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਹਰ ਨੀਡੀ ਦੇ ਕੰਮ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਐਂਬੂਲੈਂਸ ਜਿਹੜੀਆਂ ਹੈਗੀਆਂ ਉਹ ਜਲੰਧਰ ਦੇ ਲਈ ਆ, ਉਹ ਕੋਈ ਵੀ ਫੋਨ ਕਰਕੇ ਅਹ, ਮੁਸ਼ਕਲ ਸਮੇਂ ਤੇ ਉਹਨਾਂ ਨੂੰ ਬੁਲਾ ਸਕਦਾ। ਔਰ ਜਿਹੜੇ ਵੀਲ ਚੇਅਰ ਹੈ, ਉਹ ਅਸੀਂ ਹੋਰ ਕੋਸ਼ਿਸ਼ ਕਰਦੇ ਹਾਂ ਕਿ ਜਿੱਥੋਂ ਜਿੱਥੋਂ ਸਾਨੂੰ ਰਿਕੁਆਇਰਮੈਂਟ ਆਉਂਦੀ ਹੈ, ਆਪਾਂ ਨੂੰ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰ ਸਕੀਏ।